ਕਾਂਗਰਸੀ ਸਰਪੰਚ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸਰਪੰਚ ਨੇ ਇਸ ਬਜ਼ੁਰਗ ਦੇ ਮੁੰਡੇ ਦਾ ਕਤਲ ਕੀਤਾ ਹੈ। ਦਰਅਸਲ Jagraon ਦੇ ਪਿੰਡ ਰੂਮੀ ਵਿੱਚ ਮੌਜੂਦਾ ਕਾਂਗਰਸੀ ਸਰਪੰਚ ਕੁਲਦੀਪ ਸਿੰਘ ਨੇ ਦੇਰ ਰਾਤ ਨੂੰ ਇੱਕ ਦਲਿਤ ਪਰਿਵਾਰ ਦੇ ਮੁੰਡੇ, ਜਿਸ ਦਾ ਨਾਮ ਮਨਵਿੰਦਰ ਸਿੰਘ ਹੈ, ਉਸ ਨੂੰ ਜਾਤੀ ਸੂਚਕ ਸ਼ਬਦ ਬੋਲੇ ਤੇ ਫਿਰ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਮਨਵਿੰਦਰ ਦੇ ਘਰ ਜਾ ਕੇ ਮਾਰ-ਕੁੱਟ ਕੀਤੀ ਤੇ ਉਸ ਨੂੰ ਘਰ ਤੋਂ ਬਾਹਰ ਘਸੀਟ ਕੇ ਚੌਂਕ ਵਿੱਚ ਲੈ ਆਏ, ਜਿਸ ਤੋਂ ਬਾਅਦ ਹਵਾਈ ਫਾਇਰ ਵੀ ਕੀਤੇ। ਇੰਨਾ ਹੀ ਨਹੀਂ, ਉਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਮਨਵਿੰਦਰ ਦਾ ਕਤਲ ਕਰ ਦਿੱਤਾ ਤੇ ਮ੍ਰਿਤਕ ਦੇ ਪਿਤਾ ਦੇ ਨਾਲ ਵੀ ਕੁੱਟਮਾਰ ਕੀਤੀ।
ਹਾਂਜੀ, ਕੋਈ ਗੱਲ ਨਹੀਂ ਬਾਤ ਨਹੀਂ ਸੀ ਜਿੱਤੇ ਇਹ ਗੱਲ ਜੀ ਚਮਾਰ ਕਹਿੰਦੇ ਸੀਗੇ ਇਹ।
ਜਾਤੀ ਸ਼ਬਦ ਕਹਿੰਦੇ ਸੀ।
ਹਾਂਜੀ, ਜਾਤੀ ਸ਼ਬਦ ਕਹਿੰਦੇ ਸੀਗੇ।
ਹੂੰ
ਸਾਡੇ ਮੁੰਡੇ ਨੇ ਰੋਕਿਆ ਵੀ ਤੁਸੀਂ ਇਹ ਸ਼ਬਦ ਨਾ ਕਹੋ, ਤੇ ਇਹਨੂੰ ਕਹਿੰਦੇ ਵੀ ਤੂੰ ਅਸੀਂ ਐਂ ਕਰਦੇ ਹਾਂ, ਤੁਹਾਡੀਆਂ ਬੁੜੀਆਂ ਆਏ, ਤੁਹਾਡੀਆਂ ਕੁੜੀਆਂ ਆਏ, ਠੀਕ ਹੈ ਕਿ ਨਹੀਂ?
ਹੂੰ ਹੂੰ ਹੂੰ।
ਇਹ ਗੱਲ ਕਹਿੰਦੇ, ਇਹ ਚਿੰਬੜ ਚਿੰਬੜਾ ਜੀ ਉਹਦੇ ਚ ਸਾਡਾ ਸੜਾ ਜਿਹਾ ਹੋ ਗਿਆ ਨਾ, ਹੱਥੋਂ ਪਾਈ ਹੋਏ।
ਅੱਛਾ।
ਉਦੋਂ ਬਾਅਦ ਇਹ ਨਾ 15 ਕੁ ਮਿੰਟਾਂ ਬਾਅਦ, 15 20 ਮਿੰਟਾਂ ਬਾਅਦ ਇਹਨੇ ਇੱਕ ਅਖਤਿਆਰ ਦੇ ਮੁੰਡੇ ਸਾਡੇ ਮਿੰਟੂ ਨੂੰ ਸੱਦਿਆ ਤੇ ਇੱਕ ਕੀਪੇ ਪ੍ਰਧਾਨ ਨੂੰ ਸੱਦਿਆ ਜਿਹੜਾ ਨਵਾਂ ਸਰਪੰਚ ਹੈ।
ਹੂੰ ਹੂੰ
ਇਹਨਾਂ ਕੋਲ ਪਿਸਟਲ ਸੀਗੇ ਤੇ ਉਹਨਾਂ ਜ਼ੋਰ ਤੇ ਬਾਹਰ ਨਿਕਲ ਕੇ ਆ ਕੇ ਇਹਨਾਂ ਨੇ, ਅਸੀਂ ਤਾਂ ਮੁੰਡਾ ਰੋਟੀ ਖਾਣ ਲੱਗੇ, ਮੇਰੀ ਪਹਿਲਾਂ ਖਾਧੀ ਹੋਈ ਸੀ, ਤੇ ਬਾਹਰ ਭੰਨਣ ਲੱਗੇ, ਨਿਕਲੋ ਚਮਾਰੋ ਬਾਹਰ ਫਲਾਨਾ ਧਮਕੜਾ।
ਹੂੰ।
ਇਹਨਾਂ ਨੇ ਜਦੋਂ ਬਾਹਰ ਖੁੱਲ੍ਹਾ ਹੀ ਸੀਗਾ ਆ ਤੇ ਆ ਕੇ ਚਿੰਬੜ ਗਏ ਤੇ ਮੇਰੇ ਮਗਰ ਮਾਰੀ, ਗਿੱਚੀ ਚ ਮਾਰੀ ਮਗਰ ਦੀ, ਤੇ ਮੁੰਡੇ ਦੇ ਇੱਕ ਨੇ ਬਾਲਾ ਮਾਰਿਆ ਤੇ ਇੱਕ ਨੇ ਦੂਜੇ ਨੇ ਟੋਕਾ ਸੀ, ਕਿਰਚ ਸੀਗੀ ਮਾਰੀ ਉਹਦੇ।
ਕੋਈ ਹਥਿਆਰ ਵੀ ਸੀ, ਰਿਵਾਲਵਰ ਵਗੈਰਾ ਉਹਨਾਂ ਕੋਲ?
ਹਾਂਜੀ, ਹਥਿਆਰ ਸੀਗਾ ਜੀ।
ਨਹੀਂ ਜੀ, ਉਹਨਾਂ ਨੇ ਸਰਪੰਚ ਨੇ ਕਿਤੇ
ਕੀਪੇ ਨੇ ਕੀਤਾ ਜੀ। ਦੂਜਾ ਜਿਹੜਾ ਮੈਂਟੂ ਆ, ਜਿਹੜਾ ਮੈਂਟੂ ਜਿਹੜਾ ਦੂਜਿਆਂ ਨੂੰ ਮੁੰਡੇ ਨੂੰ
ਇੱਕ ਇੱਕ
ਕੀਤੇ ਆ ਕਿ ਗੇਟ ਤੇ ਕੀਤੇ ਆ?
ਬਾਹਰ ਹੀ ਕੀਤਾ ਜੀ, ਬਾਹਰ ਗੇਟ ਦੇ ਮੂਹਰੇ ਜਮਾਂ ਹੀ
ਸਾਹਮਣੇ
ਕਿਹਨੇ ਕਿਹਨੇ ਕੀਤੇ ਆ ਫਾਇਰ?
ਮੂਹਰੇ ਕੀਤਾ ਵੀ ਫਾਇਰ ਕੀਤਾ ਜੀ। ਕੀਪੇ ਪ੍ਰਧਾਨ ਨੇ ਕੀਤਾ ਵਾ ਤੇ ਸਰਪੰਚ ਨੇ ਕੀਤਾ ਜੀ।
ਇੱਕ ਮਿੰਟ ਤੁਸੀਂ।
ਮੈਂਟੂ ਆ ਜੀ, ਮੈਂਟੂ ਨੇ ਦੂਜੇ ਮੁੰਡੇ ਨੇ ਦਿਖਾ ਕੇ ਪਿੱਛੇ ਕੀਤਾ, ਡਰਾਇਆ ਵਾ, ਤੇ ਜਿਹੜਾ
ਠੀਕ ਹੈ,
ਜਿਹੜਾ ਨੇੜੇ ਉਹਨਾਂ ਦੇ।
ਕੀਪਾ ਸਰਪੰਚ ਆ ਉਹਨੇ ਨਾ ਤਾਂ ਲਲਕਾਰੇ ਮਾਰਿਆ ਤੇ ਨਾ ਹੀ ਉਹਨੇ ਫਾਇਰ ਕੀਤਾ ਵਾ।
ਠੀਕ ਹੈ। ਪੁਲਿਸ ਆ ਗਈ ਸੀ ਰਾਤੀ ਮੌਕੇ ਦੇ ਉੱਪਰ? ਕਿੰਨੇ ਟਾਈਮ?
ਇਹ 8, 8:15 ਦੀ ਗੱਲ ਆ ਜੀ।
ਠੀਕ ਹੈ,
ਸਰਕਾਰ ਤੋਂ ਇਹੀ ਮੰਗ ਹੈ ਜੀ, ਇਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ। ਇਹਨਾਂ ਨੇ ਅੱਗੇ ਵੀ ਬਹੁਤ ਇਹੋ ਜਿਹਾ ਕੁਛ ਕੀਤਾ ਤੇ ਨਸ਼ਈ ਹੈਗੇ ਆ, ਇਹ ਚਿੱਟੇ ਦਾ ਧੰਦਾ ਕਰਦੇ।
ਠੀਕ।
ਉਧਰ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਹੈ ਤੇ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਕਰਵਾਇਆ। ਪੁਲਿਸ ਦਾ ਕਹਿਣਾ ਹੈ ਕਿ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਰਾਤ ਹੀ ਰੂਮੀ ਪਿੰਡ ਦੇ ਵਿੱਚ ਲੜਾਈ ਝਗੜੇ ਤੋਂ ਬਾਅਦ ਇੱਕ murder ਹੋਇਆ ਤੇ ਉਹ murder ਦੇ ਸੰਬੰਧ ਵਿੱਚ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਮਿਲੀ ਹੈ, ਇਮੀਡੀਏਟ ਸਾਡੀ ਪੁਲਿਸ ਪਾਰਟੀ ਜਿਹੜੀ ਹੈ ਮੌਕੇ ਤੇ ਪਹੁੰਚ ਗਈ।
ਹਾਂਜੀ।
ਜਿਹੜੀ ਹੈ ਡੈੱਡ ਬੋਡੀ ਸਿਵਲ ਹਸਪਤਾਲ Jagraon ਆਈ ਸੀ ਤੇ ਇੱਥੇ ਜਿਹੜੇ ਸਾਡੇ ਜਿਹੜਾ ਇੱਥੇ ਮਜਰੂਮ ਸੀਗਾ, ਉਹਦਾ ਮਰਨ ਵਾਲੇ ਦਾ ਫਾਦਰ, ਉਹਦਾ ਸਟੇਟਮੈਂਟ ਲਿਖੀ ਗਈ। ਸਟੇਟਮੈਂਟ ਤੇ ਅਸੀਂ ਅੰਡਰ ਸੈਕਸ਼ਨ 302 ਜਿਹੜਾ ਹੈ ਉਹਦਾ FIR ਦਰਜ ਕਰਤੀ ਹੈ ਤੇ FIR ਦਰਜ ਕਰਕੇ ਤੇ ਅਸੀਂ ਅੱਜ ਜਿਹੜਾ ਇਹਨਾਂ ਦਾ ਬਾਡੀ ਦਾ ਪੋਸਟਮਾਰਟਮ ਕਰਾ ਰਹੇ ਹਾਂ ਤੇ ਅਸੀਂ ਛੇਤੀ ਜਿਹੜੇ ਇਹਦੇ ਮੁਲਜ਼ਮਾਂ ਨੂੰ ਸਾਰਿਆਂ ਨੂੰ ਗ੍ਰਿਫਤਾਰ ਕਰ
ਕਿੰਨੇ ਮੁਲਜ਼ਮ ਸੀ, ਕੁਝ ਪਤਾ ਲੱਗਿਆ ਜੀ?
ਹਾਂ, ਹੁਣ ਇਹਨਾਂ ਨੇ ਅਜੇ ਤੱਕ ਜਿਹੜੇ 5 ਮੁਲਜ਼ਮ ਬਾਈ ਨੇਮ ਲਿਖਾਏ ਤੇ 3 ਅਣਪਛਾਤੇ।
ਸਰ, ਪਤਾ ਲੱਗਿਆ ਇਹ ਜਿਹੜਾ ਸਰਪੰਚ ਸੀਗਾ, ਇਹ ਮੌਜੂਦਾ ਵਾ ਜਾਂ ਕਿਸ ਪਾਰਟੀ ਨਾਲ ਸੰਬੰਧ ਰੱਖਦਾ ਜੀ?
ਉਹ ਅਜੇ ਫਿਲਹਾਲ ਅਸੀਂ ਜਿਹੜਾ ਇੱਧਰ ਪੋਸਟਮਾਰਟਮ ਵਾਲੇ ਨੂੰ ਜਿਹੜੀ ਆ ਪੂਰਤੀ ਆ ਉੱਧਰ ਬਿਜ਼ੀ ਹਾਂ। ਉਸ ਤੋਂ ਬਾਅਦ ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਜਿਵੇਂ ਜਿਵੇਂ ਤੁਹਾਨੂੰ ਆਊਗਾ ਸਾਰਾ ਦਾ।
ਤੇ ਅਕਾਲੀ ਜਥੇਦਾਰ ਦਾ ਬੇਟਾ ਵੀ ਵਿੱਚ ਸ਼ਾਮਲ ਦਾ ਸੁਣਿਆ ਜਾ ਰਿਹਾ ਜੀ, ਉਹ ਵੀ ਵਿੱਚ।
ਅਜੇ ਤਾਂ ਸਾਡੇ ਕੋਲ ਸਿਰਫ ਬਾਈ ਨੇਮ ਹੀ ਆਏ ਨੇ ਕਿਹੜੇ ਨੇ ਜੀ, ਉਹਨਾਂ ਦੀ ਅੱਗੇ ਬੈਕਗ੍ਰਾਉਂਡ ਕੀ ਹੈ, ਉਹਨਾਂ ਦਾ ਕੋਈ ਬੈਕਗ੍ਰਾਉਂਡ ਦੇ ਵਿੱਚ ਜਾਂ ਕੋਈ ਕ੍ਰਿਮੀਨਲ ਰਿਕਾਰਡ ਕੀ ਹੈ, ਉਹ ਤੁਹਾਨੂੰ ਆਫਟਰ ਇਨਵੈਸਟੀਗੇਸ਼ਨ ਹੀ ਦੱਸ ਸਕਦੇ।
ਠੀਕ ਹੈ।
ਹਾਲਾਂਕਿ ਗੌਰ ਕਰਨ ਵਾਲੀ ਗੱਲ ਇਹ ਹੈ ਕਿ ਚੋਣ ਜਾਬਤਾ ਲੱਗਾ ਹੋਣ ਦੇ ਬਾਵਜੂਦ ਦੋਸ਼ੀਆਂ ਕੋਲ ਹਥਿਆਰ ਕਿੱਥੋਂ ਆਏ, ਕਿਉਂਕਿ ਚੋਣ ਜਾਬਤਾ ਲੱਗਾ ਹੋਣ ਕਾਰਨ ਪੁਲਿਸ ਨੇ ਹਥਿਆਰ ਜਮ੍ਹਾਂ ਕਰਵਾ ਲਏ ਨੇ। ਫਿਰ ਇਸ ਕਾਂਗਰਸੀ ਸਰਪੰਚ ਨੇ ਹਥਿਆਰ ਕਿਉਂ ਨਹੀਂ ਜਮ੍ਹਾਂ ਕਰਵਾਏ, ਜਿਸ ਦੇ ਨਾਲ ਪੁਲਿਸ ਵੀ ਸਵਾਲਾਂ ਦੇ ਘੇਰੇ ਵਿੱਚ ਖੜੀ ਹੋ ਰਹੀ ਹੈ। Jagraon ਤੋਂ ਰੋਕੀ ਚਾਵਲਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।